ਮੈਂ ਅਕਸਰ ਹੀ ਇੱਕ ਗੱਲ ਕਹਿਣਾ ਕਿ ਜਦੋਂ ਤੁਹਾਡੀ ਕਿਸੇ ਬੰਦੇ ਨਾਲ ਅੱਖ ਮੈਲੀ ਹੈ, ਉਸ ਨਾਲ ਤੁਹਾਡਾ ਝਗੜਾ ਗਾ, ਜਾਂ ਤੁਸੀਂ ਉਸ ਨੂੰ ਪਸੰਦ ਨਹੀਂ ਕਰਦੇ, ਉਹ ਤੁਹਾਨੂੰ ਪਸੰਦ ਨਹੀਂ ਕਰਦਾ, ਤਾਂ ਉਹੋ ਜਿਹੇ ਬੰਦੇ ਤੋਂ ਹਮੇਸ਼ਾ ਦੂਰੀ ਬਣਾ ਕੇ ਰੱਖੋ, ਕਿਉਂਕਿ ਉਹ ਕਦੇ ਵੀ ਤੁਹਾਡਾ ਨੁਕਸਾਨ ਕਰ ਸਕਦਾ ਹੈ। ਇਹ ਨਾ ਸਮਝੋ ਕਿ ਇਸ ਗੱਲ ਨੂੰ ਤਾਂ ਦਸ ਸਾਲ ਹੋ ਗਏ, ਪੰਜ ਸਾਲ ਹੋ ਗਏ, ਚਾਰ ਸਾਲ ਹੋ ਗਏ। ਉਹ ਆਪਣੇ ਮਨ ਦੇ ਵਿੱਚ ਜੋ ਤੁਹਾਡੇ ਪ੍ਰਤੀ ਖਾਰ ਰੱਖੀ ਬੈਠਾ ਹੁੰਦਾ ਹੈ, ਉਹ ਕਦੇ ਵੀ ਉਸ ਨੂੰ ਕੱਢ ਸਕਦਾ ਹੈ ਤੇ ਤੁਹਾਡਾ ਬਹੁਤ ਵੱਡਾ ਨੁਕਸਾਨ ਕਰ ਸਕਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਬੰਦੇ ਦਾ ਕਤਲ ਹੁੰਦਾ ਹੈ ਤੇ ਜਦੋਂ ਫਿਰ ਕਤਲ ਦੀ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਸ਼ਾਮਲੀ ਤੇ ਇਸ ਦਾ ਇਲਾਕਾ ਕਾਂਧਲੀ। ਗੱਲ ਹੈ ਦਸ ਅਗਸਤ ਦੋ ਹਜ਼ਾਰ ਪੱਚੀ ਦੀ। ਇਸ ਇਲਾਕੇ ਦੇ ਅਧੀਨ ਇੱਕ ਰਾਹਗੀਰ ਨੂੰ ਇੱਕ ਬੋਰੇ ਦੇ ਵਿੱਚ ਇੱਕ ਲਾਸ਼ ਦਿਖਾਈ ਦਿੰਦੀ ਹੈ। ਤਾਂ ਹੁਣ ਜਦੋਂ ਉਸ ਨੂੰ ਲਾਸ਼ ਦਿਖਾਈ ਦਿੰਦੀ ਹੈ ਤਾਂ ਉਹ ਰੌਲਾ ਪਾਉਂਦਾ ਹੈ, ਹੋਰ ਲੋਕ ਇੱਥੇ ਇਕੱਠੇ ਹੋ ਜਾਂਦੇ ਨੇ ਤੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਹੁਣ ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਛਾਣਬੀਨ ਕਰਦੀ ਹੈ, ਕਿਉਂਕਿ ਪੁਲਿਸ ਦਾ ਸਭ ਤੋਂ ਪਹਿਲਾ ਕੰਮ ਇਹ ਸੀ ਕਿ ਉਹ ਪਤਾ ਕਰੇ ਕਿ ਇਹ ਕਿਸ ਦੀ ਲਾਸ਼ ਹੈ। ਤਾਂ ਪੁਲਿਸ ਨੂੰ ਇਸ ਬੰਦੇ ਦੀ ਜੇਬ ਦੇ ਵਿੱਚੋਂ ਇਸ ਦਾ ਆਧਾਰ ਕਾਰਡ ਮਿਲ ਜਾਂਦਾ ਹੈ ਤੇ ਪਤਾ ਲੱਗਦਾ ਹੈ ਕਿ ਇਸ ਬੰਦੇ ਦਾ ਨਾਂ ਤਾਂ ਅਸਲਮ ਹੈ, ਜੋ ਕਿ ਕਾਂਧਲੀ ਦਾ ਰਹਿਣ ਵਾਲਾ। ਹੁਣ ਇਸ ਤੇ ਪਰਿਵਾਰ ਵਾਲਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ, ਉਹ ਮੌਕੇ ਤੇ ਪਹੁੰਚਦੇ ਆ, ਸ਼ਨਾਖਤ ਕੀਤੀ ਜਾਂਦੀ ਹੈ, ਤਾਂ ਪਤਾ ਲੱਗਦਾ ਕਿ ਹਾਂ, ਇਹ ਜੋ ਲਾਸ਼ ਹੈ ਇਹ ਤਾਂ ਅਸਲਮ ਦੀ ਹੈ। ਹੁਣ ਪਰਿਵਾਰ ਵਾਲਿਆਂ ਵਿੱਚ ਰੋਣ ਪਿੱਟਣ ਪੈ ਜਾਂਦਾ ਹੈ। ਅਸਲਮ ਦੀ ਜੋ ਪਤਨੀ ਹੁੰਦੀ ਆ ਉਹ ਚੀਕਾਂ ਮਾਰਦੀ ਆ, ਉਹ ਰੋਂਦੀ ਹੈ, ਉਸ ਦਾ ਬੜਾ ਬੁਰਾ ਹਾਲ ਹੁੰਦਾ ਹੈ। ਤਾਂ ਹੁਣ ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ। ਪੁਲਿਸ ਹੁਣ ਤਫਤੀਸ਼ ਕਰਦੀ ਹੈ, ਪਤਨੀ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ, ਕਾਲ ਡਿਟੇਲਾਂ ਕਢਵਾਈਆਂ ਜਾਂਦੀਆਂ ਨੇ। ਤਾਂ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਪੁਲਿਸ ਨੂੰ ਨਜ਼ਰ ਆਉਂਦਾ ਹੈ ਕਿ ਨੌਂ ਅਗਸਤ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਅਸਲਮ ਦੀ ਪਤਨੀ, ਜਿਸ ਦਾ ਨਾਂ ਆਸਮੀਨਾ ਸੀ, ਤੇ ਉਸ ਦਾ ਭਰਾ ਹਰੁਨ ਤੇ ਇੱਕ ਬੰਦਾ ਹੋਰ, ਤਿੰਨ ਜਾਣੇ ਰਾਤ ਨੂੰ ਆਟੋ ਦੇ ਵਿੱਚ ਬੈਠੇ ਦਿਖਾਈ ਦੇ ਰਹੇ ਨੇ। ਤਾਂ ਹੁਣ ਪੁਲਿਸ ਅਸਲਮ ਦੀ ਪਤਨੀ ਆਸਮੀਨਾ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਉਸ ਤੋਂ ਪੁੱਛਗਿੱਛ ਕਰਦੀ ਹੈ ਕਿ ਕੀ ਕਹਾਣੀ ਹੈ। ਪਹਿਲਾਂ ਤਾਂ ਅਸਲਮ ਦੀ ਪਤਨੀ ਆਸਮੀਨਾ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ, ਪਰ ਜਦੋਂ ਫਿਰ ਪੁਲਿਸ ਹੁਣ ਸਖਤੀ ਤੇ ਆਉਂਦੀ ਹੈ ਤਾਂ ਫਿਰ ਜੋ ਕਹਾਣੀ ਉਹ ਦੱਸਦੀ ਹੈ ਉਹ ਰੌਂਗਟੇ ਖੜੇ ਕਰਨ ਵਾਲੀ ਸੀ। ਉਹ ਦੱਸਦੀ ਹੈ ਕਿ ਮੇਰਾ ਅਸਲਮ ਦੇ ਨਾਲ ਵਿਆਹ ਤਕਰੀਬਨ ਨੌਂ ਸਾਲ ਪਹਿਲਾਂ ਹੋਇਆ, ਸਾਡਾ ਪਿਆਰ ਹੋਇਆ, ਪਿਆਰ ਤੋਂ ਬਾਅਦ ਅਸੀਂ ਵਿਆਹ ਕਰਵਾ ਲਿਆ। ਸਾਡੇ ਘਰ ਚਾਰ ਬੱਚਿਆਂ ਦਾ ਜਨਮ ਹੋਇਆ, ਜਿਸ ਵਿੱਚ ਦੋ ਬੇਟੇ ਤੇ ਦੋ ਬੇਟੀਆਂ ਸੀ। ਆਸਮੀਨਾ ਨੇ ਦੱਸਿਆ ਕਿ ਜਦੋਂ ਸਾਡਾ ਵਿਆਹ ਹੋਇਆ ਸੀ, ਅਸੀਂ ਲਵ ਮੈਰਿਜ ਕਰਵਾਈ ਸੀ, ਤਾਂ ਸਾਡੇ ਘਰ ਦੇ ਇਸ ਵਿਆਹ ਦੇ ਖਿਲਾਫ ਸੀ। ਜੋ ਮੇਰਾ ਭਰਾ ਹਰੂਨ ਸੀ ਉਹ ਬੜਾ ਗੁੱਸੇ ਦੇ ਵਿੱਚ ਸੀ, ਉਹ ਨਹੀਂ ਚਾਹੁੰਦਾ ਸੀ ਕਿ ਮੇਰਾ ਵਿਆਹ ਅਸਲਮ ਦੇ ਨਾਲ ਹੋਵੇ, ਪਰ ਮੈਂ ਸਭ ਨੂੰ ਪਿੱਛੇ ਸੁੱਟ ਕੇ ਅਸਲਮ ਦੇ ਨਾਲ ਵਿਆਹ ਕਰਵਾ ਲਿਆ। ਸਾਡੀ ਜ਼ਿੰਦਗੀ ਚੰਗੀ ਚੱਲੀ। ਅਸਲਮ ਦੀ ਉਮਰ ਲਗਭਗ ਹੁਣ ਪੈਂਤੀ ਸਾਲ ਸੀ। ਨੌਂ ਸਾਲ ਇਹਨਾਂ ਦੇ ਵਿਆਹ ਨੂੰ ਹੋ ਜਾਂਦੇ ਨੇ, ਚਾਰ ਬੱਚੇ ਇਹਨਾਂ ਦੇ ਘਰੇ ਪੈਦਾ ਹੋ ਜਾਂਦੇ ਨੇ, ਦੋ ਕੁੜੀਆਂ ਦੋ ਮੁੰਡੇ। ਪਰ ਛੇ ਮਹੀਨੇ ਪਹਿਲਾਂ ਆਸਮੀਨਾ ਦੀ ਮੁਲਾਕਾਤ ਹੁੰਦੀ ਆ ਇੱਕ ਆਟੋ ਡਰਾਈਵਰ ਦੇ ਨਾਲ, ਜਿਸ ਦਾ ਨਾਂ ਇੰਤਜ਼ਾਰ ਸੀ। ਉਸ ਦੇ ਨਾਲ ਇਸ ਦੀ ਗੱਲਬਾਤ ਹੁੰਦੀ ਹੈ। ਗੱਲਬਾਤ ਤੋਂ ਬਾਅਦ ਇਹਨਾਂ ਦੀ ਦੋਸਤੀ ਹੋ ਜਾਂਦੀ ਹੈ, ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਇਹ ਇੱਕ ਦੂਜੇ ਨਾਲ ਫੋਨ ਤੇ ਗੱਲਾਂ ਕਰਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਸਰੀਰਕ ਸੰਬੰਧ ਬਣ ਜਾਂਦੇ। ਜੋ ਅਸਲਮ ਸੀ ਉਹ ਕੰਮ ਦੇ ਲਈ ਇੱਧਰ ਉੱਧਰ ਜਾਂਦਾ ਰਹਿੰਦਾ ਸੀ, ਪਰ ਜੋ ਆਸਮੀਨਾ ਸੀ ਉਹ ਹਾਊਸ ਵਾਈਫ ਸੀ। ਅਸਲਮ ਨੂੰ ਆਪਣੀ ਪਤਨੀ ਤੇ ਸ਼ੱਕ ਹੁੰਦਾ ਹੈ ਕਿ ਇਸ ਦੇ ਚਾਲ ਚੱਲਣ ਦੇ ਵਿੱਚ ਗੜਬੜ ਹੈ, ਕਿਉਂਕਿ ਕਈ ਵਾਰ ਜਦੋਂ ਫੋਨ ਆਉਂਦਾ ਅਸਲਮ ਹੁੰਦਾ ਤਾਂ ਉਹ ਫੋਨ ਕੱਟ ਦਿੰਦੀ ਸੀ। ਜਾਣੀ ਐਦਾਂ ਦੀਆਂ ਕਈ ਗੱਲਾਂ ਅਸਲਮ ਨੂੰ ਲੱਗੀਆਂ। ਅਸਲਮ ਆਪਣੀ ਪਤਨੀ ਤੇ ਨਿਗਾਹ ਰੱਖਦਾ ਹੈ, ਉਸ ਤੋਂ ਪੁੱਛਦਾ, ਪਰ ਆਸਮੀਨਾ ਉਸ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਤੇ ਸ਼ੱਕ ਕਰ ਰਿਹਾ, ਤੂੰ ਮੇਰੇ ਤੇ ਇਲਜ਼ਾਮ ਲਗਾ ਰਿਹਾ, ਐਦਾਂ ਦੀ ਕੋਈ ਵੀ ਗੱਲਬਾਤ ਨਹੀਂ। ਪਰ ਇੱਕ ਦਿਨ ਅਸਲਮ ਇੰਤਜ਼ਾਰ ਅਤੇ ਆਸਮੀਨਾ ਨੂੰ ਰੰਗੇ ਹੱਥੀਂ ਫੜ ਲੈਂਦਾ ਹੈ। ਹੁਣ ਇਸ ਦੇ ਨਾਲ ਝਗੜਾ ਕਰਦਾ ਹੈ ਤੇ ਉਧਰ ਇੰਤਜ਼ਾਰ ਨੂੰ ਵੀ ਕਹਿੰਦਾ ਕਿ ਤੂੰ ਮੇਰਾ ਘਰ ਬਰਬਾਦ ਕਰ ਰਿਹਾ। ਪਰ ਜੋ ਆਸਮੀਨਾ ਹੁੰਦੀ ਹੈ ਉਸ ਦੀ ਸਿਹਤ ਉੱਤੇ ਕੋਈ ਵੀ ਅਸਰ ਨਹੀਂ ਹੁੰਦਾ। ਇਹਨਾਂ ਦੇ ਘਰ ਦੇ ਵਿੱਚ ਝਗੜਾ ਰਹਿਣ ਲੱਗ ਜਾਂਦਾ ਹੈ। ਤਾਂ ਹੁਣ ਆਸਮੀਨਾ ਸੋਚਦੀ ਹੈ ਕਿ ਅਸਲਮ ਨੂੰ ਰਾਹ ਦੇ ਵਿੱਚੋਂ ਹਟਾਉਣਾ ਪਵੇਗਾ, ਕਿਉਂਕਿ ਜਿੰਨਾ ਸਮਾਂ ਇਹ ਰਹੇਗਾ ਓਨਾ ਸਮਾਂ ਮੈਂ ਇੰਤਜ਼ਾਰ ਨਾਲ ਨਹੀਂ ਮਿਲ ਸਕਦੀ ਤੇ ਸਾਡੀ ਜ਼ਿੰਦਗੀ ਵਧੀਆ ਨਹੀਂ ਹੋ ਸਕਦੀ, ਇਹ ਮੇਰੇ ਨਾਲ ਲੜਾਈ ਝਗੜਾ ਕਰਦਾ ਰਹਿੰਦਾ ਹੈ। ਹੁਣ ਆਸਮੀਨਾ ਪਲੈਨਿੰਗ ਕਰਦੀ ਹੈ ਕਿ ਕਿਸ ਤਰ੍ਹਾਂ ਅਸਲਮ ਨੂੰ ਮਾਰਿਆ ਜਾਵੇ। ਹੁਣ ਆਸਮੀਨਾ ਨੂੰ ਪਤਾ ਸੀ ਕਿ ਜੋ ਹਰੂਨ ਸੀ ਉਹ ਅਸਲਮ ਨੂੰ ਪਸੰਦ ਨਹੀਂ ਕਰਦਾ ਸੀ, ਕਿਉਂਕਿ ਉਹ ਵਿਆਹ ਦੇ ਹੀ ਖਿਲਾਫ ਸੀ। ਉਹ ਨਹੀਂ ਚਾਹੁੰਦਾ ਸੀ ਕਿ ਉਸ ਦੀ ਭੈਣ ਦਾ ਵਿਆਹ ਅਸਲਮ ਦੇ ਨਾਲ ਹੋਵੇ। ਹੁਣ ਇਸ ਗੱਲ ਦਾ ਫਾਇਦਾ ਆਸਮੀਨਾ ਉਠਾਉਂਦੀ ਹੈ ਤੇ ਉਹ ਹਰੂਨ ਦੇ ਨਾਲ ਗੱਲ ਕਰਦੀ ਹੈ ਕਿ ਮੈਂ ਚਾਹੁੰਦੀ ਹਾਂ ਕਿ ਅਸਲਮ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ, ਇਹ ਮੈਨੂੰ ਤੰਗ ਕਰਦਾ, ਪਰੇਸ਼ਾਨ ਕਰਦਾ ਹੈ ਕਿ ਭਰਾਵਾ ਤੂੰ ਤਾਂ ਮੈਨੂੰ ਕਿਹਾ ਸੀ ਕਿ ਇਸ ਨਾਲ ਵਿਆਹ ਨਾ ਕਰਵਾ, ਪਰ ਮੇਰੇ ਦਿਮਾਗ ਤੇ ਪਰਦਾ ਪੈ ਗਿਆ ਸੀ, ਪਰ ਮੈਂ ਹੁਣ ਇਸ ਨਾਲ ਨਹੀਂ ਰਹਿਣਾ ਚਾਹੁੰਦੀ, ਤੂੰ ਸਹੀ ਸੀ ਮੈਂ ਗਲਤ ਸੀ, ਤੇ ਮੈਂ ਚਾਹੁੰਦੀ ਹਾਂ ਕਿ ਅਸਲਮ ਨੂੰ ਮਾਰ ਦਿੱਤਾ ਜਾਵੇ। ਹੁਣ ਹਰੂਨ ਕਹਿੰਦਾ ਕਿ ਠੀਕ ਹੈ। ਹਰੂਨ ਨੂੰ ਹੈਰਾਨੀ ਵਾਲੀ ਗੱਲ ਹੈ ਕਿ ਆਸਮੀਨਾ ਇਹ ਵੀ ਦੱਸਦੀ ਹੈ ਕਿ ਮੇਰਾ ਇੰਤਜ਼ਾਰ ਦੇ ਨਾਲ ਪਿਆਰ ਹੈ, ਮੈਂ ਉਸ ਨਾਲ ਰਹਿਣਾ ਚਾਹੁੰਦੀ ਹਾਂ, ਅਸਲਮ ਦੇ ਨਾਲ ਨਹੀਂ ਰਹਿਣਾ ਚਾਹੁੰਦੀ। ਫੇਰ ਵੀ ਹਰੂਨ ਆਪਣੀ ਭੈਣ ਦੇ ਵੱਲ ਹੋ ਜਾਂਦਾ ਕਿ ਕੋਈ ਗੱਲ ਨਹੀਂ, ਤੂੰ ਇੰਤਜ਼ਾਰ ਦੇ ਨਾਲ ਰਹਿ, ਪਰ ਅਸਲਮ ਨੂੰ ਆਪਾਂ ਮਾਰ ਦਿੰਨੇ ਆ। ਦੇਖੋ, ਉਦੋਂ ਦੀ ਜੋ ਦੁਸ਼ਮਣੀ ਹਰੂਨ ਦੇ ਅੰਦਰ ਸੀ ਉਹ ਠੰਡੀ ਨਹੀਂ ਹੋਈ ਸੀ। ਨੌਂ ਸਾਲਾਂ ਬਾਅਦ ਹੁਣ ਹਰੂਨ ਉਸ ਦੀ ਹੱਤਿਆ ਕਰਨ ਲਈ ਤਿਆਰ ਹੋ ਜਾਂਦਾ ਹੈ ਤੇ ਹਰੂਨ ਕਹਿੰਦਾ ਕਿ ਕੋਈ ਗੱਲ ਨਹੀਂ, ਆਪਾਂ ਇਸ ਦਾ ਕੰਮ ਤਮਾਮ ਕਰ ਦੇਵਾਂਗੇ। ਜਦ ਕਿ ਹਰੂਨ ਦੀ ਜੋ ਭੈਣ ਆਸਮੀਨਾ ਸੀ ਉਹ ਆਪਣੀ ਜਗ੍ਹਾ ਤੇ ਸਹੀ ਨਹੀਂ ਸੀ, ਉਹ ਹੁਣ ਇੱਕ ਆਟੋ ਡਰਾਈਵਰ ਦੇ ਨਾਲ ਪਿਆਰ ਕਰਨ ਲੱਗ ਗਈ ਸੀ। ਹਰੂਨ ਇਸ ਗੱਲ ਲਈ ਮੰਨ ਜਾਂਦਾ ਹੈ। ਅਸਲਮ ਕਰੋੜਪਤੀ ਸੀ ਤੇ ਆਸਮੀਨਾ ਆਟੋ ਡਰਾਈਵਰ ਦੇ ਪਿਆਰ ਦੇ ਵਿੱਚ ਪੈ ਜਾਂਦੀ ਹੈ। ਹੁਣ ਇਹ ਪਲੈਨਿੰਗ ਕਰਦੇ ਆ ਕਿ ਕਿਸ ਤਰ੍ਹਾਂ ਅਸਲਮ ਨੂੰ ਘਰੋਂ ਬਾਹਰ ਕੱਢਿਆ ਜਾਵੇ, ਕਿਉਂਕਿ ਘਰ ਦੇ ਵਿੱਚ ਬੱਚੇ ਸੀ, ਪਰਿਵਾਰਕ ਮੈਂਬਰ ਸੀ, ਤਾਂ ਇਹ ਪਲੈਨਿੰਗ ਕਰਦੇ ਆ ਕਿ ਇਸ ਨੂੰ ਬਾਹਰ ਕਿਤੇ ਲਿਜਾ ਕੇ ਇਸ ਦੀ ਹੱਤਿਆ ਕਰ ਦਿੱਤੀ ਜਾਵੇ। ਹੁਣ ਹਰੂਨ ਆਪਣੇ ਜੀਜੇ ਅਸਲਮ ਨੂੰ ਕਾਲ ਕਰਦਾ ਤੇ ਕਹਿੰਦਾ ਕਿ ਮੈਂ ਇੱਕ ਘਰ ਦੇ ਵਿੱਚ ਪਾਰਟੀ ਰੱਖੀ ਆ, ਤੁਸੀਂ ਭੈਣ ਦੇ ਨਾਲ ਘਰ ਆ ਜਾਓ। ਤਾਂ ਜਦੋਂ ਅਸਲਮ ਕਹਿੰਦਾ ਕਿ ਬੱਚਿਆਂ ਨੂੰ ਲੈ ਕੇ ਆਵਾਂਗੇ, ਤਾਂ ਉਹ ਕਹਿੰਦਾ ਕਿ ਬੱਚਿਆਂ ਨੂੰ ਰਹਿਣ ਦਿਓ, ਤੁਸੀਂ ਬਸ ਦੀਦੀ ਦੇ ਨਾਲ ਆ ਜਾਓ। ਹੁਣ ਨੌਂ ਅਗਸਤ ਦੋ ਹਜ਼ਾਰ ਪੱਚੀ ਨੂੰ ਅਸਲਮ ਅਤੇ ਆਸਮੀਨਾ ਦੋਨੋਂ ਹਰੂਨ ਦੇ ਘਰ ਚਲੇ ਜਾਂਦੇ ਨੇ। ਹਰੂਨ ਆਪਣੇ ਜੀਜੇ ਅਸਲਮ ਨੂੰ ਕੋਲਡ ਡਰਿੰਕ ਦੇ ਵਿੱਚ ਬੇਹੋਸ਼ੀ ਦੀ ਦਵਾਈ ਪਿਆ ਦਿੰਦਾ ਹੈ ਤੇ ਅਸਲਮ ਹੁਣ ਬੇਹੋਸ਼ ਹੋ ਜਾਂਦਾ ਹੈ। ਉਸ ਤੋਂ ਬਾਅਦ ਇਹ ਇੰਤਜ਼ਾਰ ਨੂੰ ਫੋਨ ਕਰਦਾ ਹੈ ਕਿ ਤੂੰ ਆਟੋ ਲੈ ਕੇ ਆ ਜਾ। ਇੰਤਜ਼ਾਰ ਆਟੋ ਲੈ ਕੇ ਆ ਜਾਂਦਾ ਹੈ ਤੇ ਹੁਣ ਅਸਲਮ ਨੂੰ ਆਟੋ ਦੇ ਵਿੱਚ ਰੱਖਿਆ ਜਾਂਦਾ ਹੈ ਤੇ ਇਸ ਨੂੰ ਇੱਕ ਸੁੰਨੀ ਜਿਹੀ ਜਗ੍ਹਾ ਤੇ ਲਿਜਾ ਕੇ ਤੇਜ਼ਧਾਰ ਹਥਿਆਰ ਨਾਲ ਇਸ ਦਾ ਕਤਲ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇਸ ਦੀ ਲਾਸ਼ ਨੂੰ ਬੋਰੀ ਦੇ ਵਿੱਚ ਪਾ ਕੇ ਇਹ ਸੁੱਟ ਜਾਂਦੇ ਨੇ ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗੇਗਾ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਕਿਉਂਕਿ ਘਰਦਿਆਂ ਨੂੰ ਵੀ ਪਤਾ ਸੀ ਕਿ ਜੋ ਅਸਲਮ ਹੈ ਉਹ ਆਪਣੀ ਪਤਨੀ ਦੇ ਨਾਲ ਗਿਆ, ਬੱਚਿਆਂ ਨੂੰ ਵੀ ਪਤਾ ਸੀ ਕਿ ਉਹ ਆਪਣੀ ਪਤਨੀ ਦੇ ਨਾਲ ਗਿਆ, ਹਰੂਨ ਕੋਲ ਗਿਆ। ਇਸ ਕਰਕੇ ਸਾਰੀਆਂ ਤਫਤੀਸ਼ਾਂ ਜਦੋਂ ਪੁਲਿਸ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗ ਜਾਂਦਾ ਹੈ ਕਿ ਜੋ ਇਹ ਕਾਂਡ ਕੀਤਾ, ਇਹ ਕਾਂਡ ਆਸਮੀਨਾ ਨੇ ਕੀਤਾਗਾ। ਤੇ ਫਿਰ ਜਦੋਂ ਹੁਣ ਇਹ ਸਾਰੀ ਘਟਨਾ ਤੋਂ ਪਰਦਾ ਉੱਠਦਾ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਸਭ ਇਹ ਵੀ ਸੋਚਣ ਲਈ ਮਜਬੂਰ ਹੋ ਜਾਂਦੇ ਆ ਕਿ ਇੱਕ ਭਰਾ ਆਪਣੀ ਭੈਣ ਨੂੰ ਹੀ ਵਿਧਵਾ ਕਰ ਦਿੰਦਾ ਹੈ।
ਤੇ ਉਸ ਦੇ ਨਾਲ ਇਸ ਗੱਲ ਵਿੱਚ ਵੀ ਇਨਵੋਲਵ ਹੋ ਜਾਂਦਾ ਕਿ ਤੂੰ ਇੱਕ ਆਟੋ ਡਰਾਈਵਰ ਨਾਲ ਰਹਿ, ਪਰ ਇਸ ਬੰਦੇ ਦਾ ਕਤਲ ਕਰ ਦੇਵਾਂਗੇ, ਇਸ ਨੂੰ ਜਿਉਂਦਾ ਨਹੀਂ ਛੱਡਾਂਗੇ। ਉਹੀ ਗੱਲ ਜਿਹੜੀ ਮੈਂ ਤੁਹਾਨੂੰ ਸ਼ੁਰੂ ਵਿੱਚ ਦੱਸੀ ਸੀ ਕਿ ਦੁਸ਼ਮਣੀ ਬੰਦਾ ਕਦੋਂ ਵੀ ਤੁਹਾਡੇ ਨਾਲ ਕੱਢ ਸਕਦਾ ਹੈ। ਇਹ ਨਾ ਸੋਚੋ ਕਿ ਕਈ ਸਾਲ ਹੋ ਗਏ, ਸਿਰਫ ਇਸ ਗੱਲ ਦੀ ਬਚਤ ਰੱਖੋ, ਜਿਸ ਨਾਲ ਤੁਹਾਡੀ ਨਹੀਂ ਬਣਦੀ ਉਸ ਤੋਂ ਦੂਰੀ ਬਣਾ ਕੇ ਰੱਖੋ। ਹੁਣ ਪੁਲਿਸ ਨੇ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ, ਤਿੰਨਾਂ ਉੱਤੇ ਕੇਸ ਦਰਜ ਕੀਤਾ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਅੱਗੇ ਅਦਾਲਤ ਵਿੱਚ ਜਦੋਂ ਇਹ ਕੇਸ ਚੱਲੇਗਾ ਤਾਂ ਇਹਨਾਂ ਤਿੰਨਾਂ ਨੂੰ ਅਦਾਲਤ ਵੱਲੋਂ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਕੁੜੀ ਦਾ ਇੱਕ ਮੁੰਡੇ ਦੇ ਨਾਲ ਵਿਆਹ ਹੁੰਦਾ, ਲਵ ਮੈਰਿਜ ਹੁੰਦੀ ਆ, ਨੌਂ ਸਾਲ ਇਹ ਲਵ ਮੈਰਿਜ ਚੱਲਦੀ ਹੈ, ਪਰ ਨੌਂ ਸਾਲਾਂ ਬਾਅਦ ਉਸ ਦਾ ਪਿਆਰ ਇੱਕ ਆਟੋ ਵਾਲੇ ਨਾਲ ਹੋ ਜਾਂਦਾ ਹੈ ਤੇ ਉਧਰ ਉਸ ਦਾ ਭਰਾ ਜੋ ਇਸ ਵਿਆਹ ਦਾ ਵਿਰੋਧ ਕਰਦਾ ਹੁੰਦਾ ਹੈ, ਮੁੰਡੇ ਦੇ ਨਾਲ ਉਹ ਖਾਰ ਰੱਖਦਾ ਹੁੰਦਾ ਹੈ, ਉਸ ਨੇ ਵੀ ਨੌਂ ਸਾਲਾਂ ਤੱਕ ਉਸ ਅੱਗ ਨੂੰ ਆਪਣੇ ਅੰਦਰ ਬਾਲੀ ਰੱਖਿਆ ਤੇ ਆਪਣੀ ਭੈਣ ਦੇ ਨਾਲ ਮਿਲ ਕੇ ਹੀ ਆਪਣੇ ਜੀਜੇ ਦਾ ਕਤਲ ਕਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।